ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਤੁਹਾਡੇ ਲਈ ਇੱਥੇ ਨਵੀਂ ਵੀਡੀਓ ਲੈ ਕੇ ਆਏ ਹਾਂ। ਇੱਧਰ ਆਪਾਂ ਜਾ ਰਹੇ ਸੀ ਬਾਜ਼ਾਰ। ਤੁਰਨ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਲੈਣਾ ਜ਼ਰੂਰੀ ਆ। ਪਰਮਾਤਮਾ ਦੇ ਆਸਰੇ ਦੇ ਨਾਲ ਤੁਰਨਾ ਚਾਹੀਦਾ ਹੈ। ਆਪਾਂ ਜਿੱਥੇ ਜਾਈਏ, ਕੋਈ ਵੀ ਕੰਮ ਦੀ ਸ਼ੁਰੂਆਤ ਕਰੀਏ। ਇੱਧਰ ਫਿਰ ਆਪਾਂ ਸ਼ਾਮ ਨੂੰ ਆ ਗਏ ਘਰ ਅਤੇ ਝੋਨੇ ਨੂੰ ਖਾਦ ਪਾ ਰਹੇ ਸੀ। ਅਤੇ ਗਰਮੀ ਵੀ ਕਾਫੀ ਆ, ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਅਤੇ ਜਾਂ ਸਵੇਰ ਦੇ ਟਾਈਮ ਅਤੇ ਜਾਂ ਸ਼ਾਮ ਦੇ ਟਾਈਮ ਆਪਾਂ ਨੂੰ ਮਤਲਬ ਵੀ ਖਾਦ ਪਾਉਣੀ ਚਾਹੀਦੀ ਆ, ਵਧੀਆ ਰਹਿੰਦਾ ਆ। ਅਤੇ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਫਿਰ ਬੜਾ ਜ਼ਿਆਦਾ ਔਖਾ ਹੋ ਜਾਂਦਾ ਆ ਖਾਦ ਪਾਉਣੀ, ਕਿਉਂਕਿ ਤਿੰਨ ਚਾਰ ਦਿਨ ਤੋਂ ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਆ। ਭਾਵੇਂ ਸਾਉਣ ਦਾ ਮਹੀਨਾ ਹੀ ਆ, ਐਤਕੀ ਜਿਵੇਂ ਮਤਲਬ ਭਾਦਰੋਂ ਦਾ ਪੱਖ ਲੱਗ ਜਾਂਦਾ ਆ ਮਹੀਨੇ ਦਾ, ਅਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ। ਫਿਰ ਸ਼ਾਮ ਦੇ ਟਾਈਮ ਮੈਂ ਖਾਦ ਪਾਉਣ ਡਿਆ, ਜਾਂ ਸ਼ਾਮ ਦੇ ਟਾਈਮ ਪਾ ਲਈਏ ਅਤੇ ਜਾਂ ਸਵੇਰ ਦੇ ਟਾਈਮ, ਵਧੀਆ ਰਹਿੰਦੀ ਖਾਦ। ਅਤੇ ਗਰਮੀ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੁੰਦੀ ਆ। ਅਤੇ ਇਹ ਝੋਨਾ ਬੱਤਰਦਾ ਸੀ ਥੋੜ੍ਹਾ ਜਿਹੜਾ ਕੇਰਿਆ ਸੀ, ਅਤੇ ਇਹਦੇ ਵਿੱਚ ਤੁਰਨਾ ਵੀ ਥੋੜ੍ਹਾ ਸੌਖਾ ਹੋ ਜਾਂਦਾ ਆ। ਚਾਰ ਕੁ ਦਿਨ ਮਤਲਬ ਬਾਰਿਸ਼ ਪੈਂਦੀ ਰਹੀ ਲਗਾਤਾਰ ਅਤੇ ਉਹਦੇ ਨਾਲ ਖੋਬਾ ਸੀ, ਅਤੇ ਫਿਰ ਤਿੰਨ ਚਾਰ ਦਿਨ ਮੀਂਹ ਨਹੀਂ ਪਿਆ ਜਦੋਂ, ਅਤੇ ਚਾਰ ਕੁ ਦਿਨ ਦੇ ਵਿੱਚ ਥਾਂ ਬੱਤਰ ਆ ਜਾਂਦਾ ਇਹਦੇ ਵਿੱਚ, ਅਤੇ ਫਿਰ ਪੈਰ ਨਹੀਂ ਖੁੱਭਦੇ, ਤੁਰਨਾ ਸੌਖਾ ਹੋ ਜਾਂਦਾ ਜਿਹੜਾ ਝੋਨਾ ਆਪਾਂ ਕੇਰਿਆ ਹੁੰਦਾ ਆ। ਅਤੇ ਅਜੇ ਤੱਕ ਤਾਂ ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਝੋਨਾ ਤੁਰਿਆ ਆ। ਅਤੇ ਇਹਨੂੰ ਮੈਂ ਦੂਸਰੀ ਖਾਦ ਪਾ ਰਿਹਾ ਜੀ। ਇਹ ਕੋਈ ਡੇਢ ਕਿੱਲੇ ਕਰੀਬ ਥਾਂ ਆ, ਅਤੇ ਇਹਦੇ ਵਿੱਚ ਮਤਲਬ ਖਾਦ ਮੈਂ ਅੱਧੀ ਅੱਧੀ ਬੋਰੀ ਕਰਕੇ ਪਾ ਰਿਹਾ ਦੋ ਵਾਰੀ। ਇੱਧਰ ਝੋਨੇ ਦੇ ਵਿੱਚ ਗਾਲਾ ਪਿਆ ਸੀ, ਲੰਮੇ ਬੂਟੇ ਜਿਵੇਂ ਨਿਕਲ ਆਉਂਦੇ ਨੇ, ਅਤੇ ਉਹਦੇ ਵਾਸਤੇ ਫਿਰ ਮੈਂ ਡੀਜ਼ਲ ਦਾ ਇਸਤੇਮਾਲ ਕੀਤਾ। ਡੇਢ ਲੀਟਰ ਡੀਜ਼ਲ ਰੇਤ ਦੇ ਵਿੱਚ ਮਿਲਾ ਕੇ ਅਤੇ ਮੈਂ ਛੱਟਾ ਕੀਤਾ। ਇਹ ਆਪੋ ਆਪਣੀ ਜ਼ਮੀਨ ਦਾ ਵੀ ਹਿਸਾਬ ਹੋ ਜਾਂਦਾ ਕੋਈ, ਅਤੇ ਮੇਰੇ ਤਾਂ ਝੋਨੇ ਦੇ ਵਿੱਚ ਇਹ ਮਤਲਬ ਇਹਦੇ ਨਾਲ ਗਾਲਾ ਰੁਕ ਗਿਆ। ਅਤੇ ਦਵਾਈਆਂ ਦਾ ਵੀ ਕਾਫੀ ਚਲੋ ਇਸਤੇਮਾਲ ਕਰਦੇ ਰਹੇ ਪਹਿਲੋਂ, ਪਰ ਮੈਨੂੰ ਇਹਦਾ ਰਿਜ਼ਲਟ ਵਧੀਆ ਲੱਗਿਆ। ਅਤੇ ਆਪੋ ਆਪਣੀ ਜ਼ਮੀਨ ਦਾ ਵੀ ਚਲੋ ਹਿਸਾਬ ਹੋ ਜਾਂਦਾ ਆ। ਅਤੇ ਝੋਨੇ ਦੀ ਫ਼ਸਲ ਕੁਝ ਇਸ ਤਰ੍ਹਾਂ ਦੀ ਹੁੰਦੀ ਆ ਜਿਹਦੇ ਵਿੱਚ ਕਣਕ ਨਾਲੋਂ ਜ਼ਿਆਦਾ ਖੇਚਲ ਕਰਨੀ ਪੈਂਦੀ ਆ, ਸਪਰੇਆਂ ਕਰਨੀਆਂ ਪੈਂਦੀਆਂ ਨਦੀਨ ਵਾਲੀਆਂ ਵੀ। ਅਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਥੋੜ੍ਹੀ ਜਿਹੀ ਹੁੰਦੀ ਵੀ ਮੁਸ਼ਕਿਲ ਹੀ ਆ। ਫਿਰ ਸਵੇਰ ਸ਼ਾਮ ਦੇ ਟਾਈਮ ਕੰਮ ਕਰਨਾ ਥੋੜ੍ਹਾ ਸੌਖਾ ਹੋ ਜਾਂਦਾ ਆ। ਇੱਧਰ ਨਾ ਝੋਨੇ ਦੇ ਵਿੱਚ ਮਤਲਬ ਪਾਣੀ ਮਤਲਬ ਲਗਾਤਾਰ ਬਾਰਿਸ਼ ਪੈਂਦੀ ਰਹੀ ਨਾ, ਪਾਣੀ ਖਲੋ ਗਿਆ। ਪਾਣੀ ਮਤਲਬ ਵੀ ਖਲੋਂਦਾ ਨਹੀਂ ਸੀ, ਪਾਣੀ ਦੀ ਆਵਾਜਾਈ ਰਹੀ ਵਿੱਚ। ਅਤੇ ਵਿੱਚ ਇੱਕ ਬੂਟੀ ਜਿਹੀ ਹੁੰਦੀ ਆ, ਡੀਲੇ ਵਾਲੀ ਸਪਰੇਅ ਉਹਨੂੰ ਕਰਨੀ ਪੈਂਦੀ ਫਿਰ, ਉਹਦੇ ਵਾਸਤੇ ਮੈਂ ਸਪਰੇਅ ਕਰ ਰਿਹਾ ਸੀ ਅਤੇ ਉਹ ਇਹਦੇ ਨਾਲ ਸਪਰੇਅ ਦੇ ਨਾਲ ਉਹ ਬਹਿ ਜਾਂਦਾ ਥੱਲੇ। ਉਸ ਤਰ੍ਹਾਂ ਬਹੁਤ ਜ਼ਿਆਦਾ ਹੋ ਜਾਂਦੀ ਆ ਵੀ ਲੇਬਰ ਦੇ ਵੀ ਬਹੁਤ ਦਿਨ ਜ਼ਿਆਦਾ ਲੱਗ ਸਕਦੇ ਆ, ਅਤੇ ਇਸ ਕਰਕੇ ਫਿਰ ਮੈਂ ਸਪਰੇਅ ਇਹ ਕਰਕੇ ਝੋਨੇ ਦੇ ਵਿੱਚ ਨਦੀਨ ਵਾਸਤੇ। ਅਤੇ ਇੱਧਰ ਪਾਣੀ ਵੇਖਣ ਗਿਆ ਸੀ ਮੈਂ ਅਤੇ ਜ਼ਮੀਨ ਨੂੰ ਬੱਤਰ ਲੱਗ ਗਿਆ ਸੀ, ਹੁਣ ਵਧੀਆ ਤੁਰ ਪਿਆ ਸੀ ਝੋਨਾ। ਅਤੇ ਪਾਣੀ ਵੇਖ ਕੇ ਅਤੇ ਫਿਰ ਇਹਨੂੰ ਮੈਂ ਲਗਾ ਰਿਹਾ ਸੀ। ਫਿਰ ਹਫ਼ਤੇ ਕੁ ਬਾਅਦ ਥਾਂ ਬੱਤਰ ਆ ਗਿਆ ਸੀ। ਬਾਏ ਬਾਏ, ਮਿਲਦੇ ਹਾਂ ਅਗਲੇ ਬਲੌਗ 'ਚ। ਤੁਹਾਡਾ ਬਹੁਤ।